ਮੋਗੇ ਦੇ ਸੰਯੁਕਤ ਕਿਸਾਨ ਮੋਰਚਾ ਮਹਾਪੰਚਾਇਤ ਵੱਡੇ ਐਲਾਨ ਕੀਤੇ ਗਏ ਨੇ ਦੱਸੇਗਾ ਜੋਗਿੰਦਰ ਸਿੰਘ ਉਗਰਾਹ ਨੇ ਕਿਹਾ ਕਿ ਕੋਈ ਵੀ ਕਿਸਾਨ ਆਗੂ ਸ਼ੰਭੂ ਦੇਖਨੌਰੇ ਸਰਹੱਦ ਤੇ ਹੋਣ ਵਾਲੇ ਮੋਰਚੇ ਖਿਲਾਫ ਬਿਆਨਬਾਜ਼ੀ ਨਹੀਂ ਕਰੇਗਾ ਇਸ ਨਾਲ ਹੀ ਭਲਕੇ 6 ਮੈਂਬਰੀ ਕਮੇਟੀ ਕਰੋਰੀ ਮੋਰਚੇ 'ਚ ਜਾਵੇਗੀ ਜਿਸ ਤੇ ਮਹਾਪੰਚਾਇਤ ਇਕਤਾ ਕਰਨ ਲਈ ਪਾਸ ਕੀਤੇ ਗਏ ਪ੍ਰਸਤਾਵ ਨੂੰ ਅੰਦੋਲਨ ਦੇ ਜਾ ਰਹੇ ਕਿਸਾਨ ਆਗੂਆਂ ਗੈਰ ਰੱਖਿਆ ਜਾਵੇਗਾ ਇਸ ਦੇ ਇਲਾਵਾ 13 ਜਨਵਰੀ ਨੂੰ ਤਹਿਸੀਲ ਪੱਧਰ ਤੇ 101 ਕਿਸਾਨਾਂ ਦਾ ਜਥਾ ਵੀ ਉਹਨਾਂ ਦੇ ਨਾਲ ਜਾਵੇਗਾ ਤੇ 26 ਜਨਵਰੀ ਨੂੰ ਟਰੈਕਟਰ ਮਾਰਚ ਕੱਢਣ ਦਾ ਵੀ ਕੀਤਾ ਗਿਆ ਆਗਵਾਨ ਨੇ ਕਿਹਾ ਕਿ 13 ਜਨਵਰੀ ਨੂੰ ਤਹਿਸੀਲ ਪੱਧਰ ਤੇ ਖੇਤੀ ਮੰਡੀਕਰਨ ਨੀਤੀ ਦੇ ਖਰੜੇ ਦੀਆਂ ਕਾਪੀਆਂ ਸਾਰੀਆਂ ਚਲ ਗਈਆਂ ਆਗਵਾਨ ਨੇ ਕਿਹਾ ਕਿ ਜੇਕਰ ਸਹਿਮਤੀ ਬਣੀ ਤਾਂ ਪ੍ਰੋਗਰਾਮ ਸਮੂਹਿਕ ਤੌਰ ਤੇ ਵੀ ਕੀਤਾ ਜਾ ਸਕਦਾ ਹੈ ਹਾਲਾਂਕਿ ਅੰਦੋਲਨ ਚ ਸ਼ਾਮਲ ਹੋਣ ਬਾਰੇ ਅਜੇ ਕੋਈ ਫੈਸਲਾ ਨਹੀਂ ਲਿਆ ਗਿਆ ਇਹ ਐਲਾਨ ਕਿਸਾਨ ਆਗੂ ਜਗਿੰਦਰ ਸਿੰਘ ਉਗਰਾਹਾਂ ਨੇ ਕੀਤਾ ਇਸ ਸਮੇਂ ਸਟੇਜ ਤੇ ਸਾਰੇ ਵੱਡੇ ਨੇਤਾ ਮੌਜੂਦ ਸਨ ਕਿਸਾਨ ਆਗੂ ਨੇ ਕਿਹਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਤੇ ਹਮੇਸ਼ਾ ਸੰਘਰਸ਼ ਕਰਦੇ ਆਏ ਨੇ ਤੇ ਕਰਦੇ ਰਹਿਣਗੇ ਸਾਰਿਆਂ ਜਿਵੇਂ ਬੰਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਹ ਜੋ ਨਾਲ ਆຊੂ ਹੋ ਗਿਆ ਜਿੱਦਿਆ ਅੱਜ ਵੀ ਸਟੇਜ ਤੋਂ ਅਸੀਂ ਐਲਾਨ ਕਰਦੇ ਆ ਕਿ ਸੰਯੁਕਤ ਮੋਰਚੇ ਦਾ ਕੋਈ ਵੀ ਆਗੂ মিডিਆ ਦੇ ਸਾਹਮਣੇ ਜਾਂ ਆਪਣੇ ਬਦਾਰੇ ਦੇ ਤੌਰ ਤੇ ਖਲਾਵੀ ਤੇ ਸੰਭੂ ਮੋਰਚੇ ਦੇ ਉੱਤੇ ਚੱਲ ਰੀਆਂ ਦੋਨਿਆਂ ਸਟੇਜਾਂ ਦੇ ਖਿਲਾਫ ਇਸੇ ਕਿਸਮ ਦਾ ਕਮੇਟ ਘਾਤ ਕਮੇਟ ਘਾਤ ਕਰਨ ਦੀ ਕੋਸ਼ਿਸ਼ੇ ਨਾਲ ਇਹ ਇਸ ਨੁਕਤ ਮੋਰਚਾ ਆਰ ਇੰਡੀਆ ਦਾ ਫੈਸਲਾ ਹੈ ਤੇ ਅਸੀਂ ਉਹਨਾਂ ਮੋਰਚਿਆਂ ਦੇ ਨਾਲ ਕਿਹੜੇ ਉਹ ਦੋ ਮੋਰਚੇ ਕਰਦੇ ਆ ਪਹਿਲਾਂ ਵੀ ਕਾਲਜ ਦੇ ਮੈਂਬਰਾਂ ਦੇ ਵਿੱਚ ਸਹਿਤ ਹੋ ਕੀ ਰਹੇ ਆ ਤੇ ਅੱਗੇ ਵੀ ਉਹਨਾਂ ਦੇ ਨਾਲ ਅਸੀਂ ਆ ਸਾਡੀ 6 ਮੈਂਬਰੀ ਜਿਹੜੀ ਕਮੇਟੀ ਆ ਇਸ ਮੋਰਚਾ ਨੂੰ ਇਕੱਠੇ ਕਰਨ ਦੀ ਤੇ ਦੇ ਆਉਣਾ ਨਾਲ ਘੱਟੋ ਘੱਟ ਮੀਨੀਮਮ ਵੇਤਾ ਕਰਨ ਦੀ ਦਾਅਨੇ ਮੇ ਐਕਸਲ ਨਹੀਂ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਹਾਂ ਤੇ ਕਰਦੇ ਆਵਾਂਗੇ ਉਹੀ ਖਾਤਰ ਅਸੀਂ ਤੁਹਾਡੇ ਸਾਹਮਣੇ ਆਪ ਕੁਝ ਅੱਜ ਦੇ ਨੁਕਤੇ ਪੜ੍ਹ ਕੇ ਸੁਣਾਵਾਂਗੇ ਜਿਹੜੇ ਇਹ ਉਹਨਾਂ ਵਾਸਤੇ ਸਾਥੀਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇਕੱਠੇ ਕਰਨ ਲਈ ਇੱਕ ਪ੍ਰੋਗਰਮ ਨੁਕਤੇ ਆ ਇਹਦੇ ਨਾਲ ਅਸੀਂ ਘੱਟੋ ਘਾਟ ਦੇ ਇਕੱਠੇ ਕਰ ਸਕਦੇ ਹਾਂ ਘੱਟੋ ਘਾਟ ਪ੍ਰੋਗਰਾਮ ਦੇ ਉੱਤੇ ਇਹ ਗੁੱਸਤੇ ਮੈਂ ਪੜ੍ਹ ਕੇ ਸੁਣਾਉਂਦੇ ਨੇ ਤੁਸੀਂ ਧਿਆਨ ਨਾਲ ਸੁਣਨੇ ਇਹ ਪੜਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਮਾਨਤਾ ਦੇਣੀ ਹੈ ਹੱਥ ਖੜੇ ਕਰਕੇ ਉਹ ਆਪਾਂ ਨਾਅਰੇ ਦੇ ਰੂਪ ਦੇ ਮਤੇ ਦੇ ਰੂਪ ਦੇ ਨੂੰ ਪਾਸ ਕਰਾਂਗੇ ਮੈਂ ਆਪਣੇ ਕੰਮ ਸ਼ੁਰੂ ਕਰਦਾ ਇਹ ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੌਲਕਾ ਦੇ ਸਾਡੇ ਤਾਲਵੇਵੇਂ ਭੋਲ ਦੀ கோਸ ਤਜਵੀਜ਼ ਨੰਬਰ 1 ਸਾਡੇ ਭੋਲ ਦੀਆਂ ਮੰਕਾਂ ਵਾਲੇ ਸੈਂਟੀ ਨੂੰ ਹੋਰ ਅੱਗੇ ਵਧਾਉਣ ਲਈ ਕਿ ਤੱਕ ਸਰਕਾਰ ਵੱਲੋਂ ਵਿਸ਼ਵਪਾਰ ਸਾਜਤਾ ਦੀਆਂ ਨੀਤੀਆਂ ਤਹਿਤ ਗਾਹਪੁਰੇ ਟਕਸੀਨਾ ਦੇ ਕੌਮੀ ਖੇਤੀ ਮੰਡਕਤ ਮੱਦੀ ਕਰਨ ਦੀ ਨੀਤੀ ਕੌਕੇ ਨੂੰ ਪਹਿਲੇ ਨੰਬਰ ਤੇ ਅਚਾਰ ਜਾਵੇ ਐਮਐਪੀ ਨੂੰ ਨਹੀਂ ਗਰੰਟੀ ਦੀ ਮੰਗ ਕਰਜਾ ਮੁਕਤੀ ਦੀ ਤੇ ਜੀ ਵੀ ਰੱਖਦੇ ਨਾਲ ਇਹ ਮਾਮਲ ਨੂੰ ਵੀ ਰੱਖਿਆ ਜਾਵੇ ਇਸ ਤੋਂ ਇਲਾਵਾ ਬਾਕੀ ਮੰਗਾਂ ਨੂੰ ਵੀ ਨਾਲ ਰੱਖਿਆ ਜਾਵੇ ਇਹਨਾਂ ਮੰਗਾਂ ਦੀ ਪ੍ਰਾਪਤੀ ਲਈ ਮਰਨwarte ਬੈਠੇ ਜਲਦੀ ਸਿੰਘ ਡਲੇਵਾਲ ਦੀ ਜਾਨ ਬਚਾਉਣ ਦੇ ਮਸਲੇ ਨੂੰ ਉੱਪਰਲੇ ਰੋਪ ਦੇ ਵਿੱਚ ਸਮੋਦਤ ਹੋਇਆ ਜਾਵੇ ਇਸ ਮਕਸਦ ਲਈ ਕੇਂਦਰ ਸਰਕਾਰ ਉੱਤੇ ਪ੍ਰਾਂਤ ਸੁਭਾਚੀਨ ਕਿਸਾਨ ਜਥੇਬੰਦੀਆਂ ਬਾਤਾਲਾਮ ਸ਼ੁਰੂ ਕਰਦੇ ਅਤੇ ਮਸਲੇ ਦਾ ਹੱਲ ਕਰ ਲਈ दबाव बनाया जावे नंबर दो मधुदा कोल्डर कोंड निशाना देशी विदेशी कार्पों के सेवादार दानाचार वहीं वहीं केंद्र सरकार नू प्रावना जारी रखा जावे उनादिया पड़ता होगा खुदपाए जाना नू साथ में जातना राही में मार्ग देर दी पांच अपनाई जावे नंबर दस इसको उतने खासे नू ਮੁੱਖ ਪਦਰਾ ਤਰਨ ਦੇ ਸਾਥਾ ਗੈਰ ਕਾਟੀ ਤੇ ਸਰਪ੍ਰਿਵਾਰੀ ਬਣਾਉਣੀ ਪੂਰੀ ਤਾਕਤ ਚਚਾਈ ਜਾਵੇ ਇਹ ਛੇਰ ਉਪਰ ਚਾਲਦੇ ਰਹੇ ਨਹੀਂ ਪਹਿਲੇ ਨਾਲ ਹੀ ਕੀਤੀ ਜਾਵੇ ਨੰਬਰ 4 ਇਸ ਹਕੀਕ ਨੂੰ ਸਪਸ਼ਟ ਤੌਰ ਤੇ ਪਰਵਾਹ ਕੀਤਾ ਜਾਵੇ ਕਿ ਅਪਰਕ ਖਸਾਂਜੀਆਂ ਨੰਗਾ ਦਾ ਹੋਣਾ ਅਤੇ ਘੋਲ ਦਾ ਸਾਡਾ ਕੋਲ ਨਿਸ਼ਾਨਾ ਹੋਣਾ ਸਾਗੇ ਤਾਲਵੇਂ ਥੋੜੇ ਰਾਵੇ ਅੱਗੇ ਵਧਣ ਲਈ दोष आधार बन रहा है ए रे अगे बदल लाल संघर्ष तीन प्लेटफार्मा गैर चाची किसान मजदूर मोर्चा संघर्ष मोर्चा सारे संघर्षी प्लेटफार्म इन संगा उपर आपने सारे अपो अपने अपने बेटा ਸਮਰਾਟ ਦਾ ਸੇਵਕ ਬਟਾਕ ਆਪੀ ਚੋਣ ਦੇ ਭੋਲ ਨੂੰ ਪਰਾਹੀ ਚਲਚਕਾਰ ਰਹੇ ਹਨ ਅੱਗੇ ਵੀ ਉਹ ਆਜ਼ਾਦ ਕੱਚ ਕਰਨੀ ਆਜ਼ਾਦ ਰਹੇ ਤੇ ਨੰਬਰ 5 ਸੰਯੁਕਤ ਸਹਿਯੋਗ ਮੋਰ ਕੇ ਦਾ ਸਦਾ ਹੈ ਕਿ ਇਹ ਤਿੰਨੇ ਪਲੇਟਫਾਰਮ 1.37 ਦੇ ਅੱਗੇ ਤੋਂ ਜਿੰਨਾ ਸੰਭਵ ਹੋ ਸਕੇ ਸਾਡੇ ਕਾਲੇ ਨੇ ਸੱਦੇ ਦੇ ਲਈ ਵੱਤ ਤੋਂ ਵੱਤ ਜਤ ਜੀਲ ਹੋ ਗਏ ਇੱਕ ਦੂਜੇ ਦੇ ਸੱਜਣਾ ਮੁਕਾਬਲੇ ਵਾਲੇ ਜਾਂ ਟਕਰਾਵੇਂ ਸੱਦੇ ਹਰ ਪੱਜਦੇ ਹੀ ਹੋਣਗੇ ਨੰਬਰ 6 ਕਿੰਨੇ ਪਲੇਟਕਾਰਡ ਸਾਡੇ ਕੋਲ ਲਈ ਇੱਕ ਦੂਜੇ ਦੇ ਪਲੇਟਕਾਰਡ ਨੂੰ ਤੋੜ ਦੇਣ ਜਾਂ ਜੱਥੇਬੰਦੀ ਨੂੰ ਤੋੜ ਕੇ ਨਾ ਦੇਣ ਦੀ ਮੰਗ ਨੂੰ ਜਾਂ ਯਾਤਰਾ ਨੂੰ ਜਾਂ ਭਾਵਨਾ ਨੂੰ ਸਮੁੱਤੇ ਕੋਲ ਲਈ ਨੁਕਸਾਨ ਬਹਿ ਖੰਦੇ ਹਣ ਸਰਕਾਰ ਕਲਾ ਪਾਰਟੀ ਜਨਾਈ ਸਾਜੀ ਦਾਤ ਨੂੰ ਆਪ ਸਭ ਵਿੱਚ ਖਾਰਜ ਕਰਨ ਲਈ ਕਿ ਕਾਰਵਾਈ ਸਮਝੇ ਹਨ ਅਜਿਆ ਨਹੀਂ ਹੋਣਾ ਕਾਰੀ ਦਾ ਕਿੰਨੇ ਸਰਕਾਰ ਵੱਲੋਂ ਕਾਰਪੋਰੇਟ ਦੇ ਤੱਕ ਜਪਿੰਡੇ ਦਾਜਾ ਹਮਲੇ ਦਰਾਂ ਇਹ ਕਿੰਨੇ ਹੀ ਪਲੇਟਫਾਰਮ ਸੰਦੇਸ਼ ਸਿੱਸਕ ਅੱਛੀ ਅਣਛਾਤੀ ਲੋੜ ਨੂੰ ਪਰਮਖਤਾ ਦਿੰਦੇ ਹਨ ਅਸੀਂ ਆਪ ਦੀ ਬਖਰੇਵਿਆਂ ਨੂੰ ਇੱਕ ਵਾਰ ਪਾਸੇ ਰੱਖ ਦੇਣ ਦੀ ਸਹਿਮਤੀ ਦੇ ਦੀ ਇਹਨਾਂ ਨੂੰ ਜਨਤਕ ਖੜ੍ਹਾ ਤੇ ਸੋਸ਼ਲ ਮੀਡੀਆ ਵਿੱਚ ਦੁਸ਼ਤਨ ਉੱਪਰ ਪਾਬੰਦੀ ਲਾਉਣ ਲਈ ਸਹਿਮਤੀ ਦਿੰਦੇ ਹਾਂ ਇਹਨਾਂ ਬਖਰੇਵਿਆਂ ਨੂੰ ਜੱਥੇਬੰਦੀ ਦੀ ਸਾਦਕਤ ਵਿੱਚ ਅੰਦਰੋਂ ਹੀ ਵਹਿ ਰਾਈਂ ਹਾਲ ਕਰਨ ਦੇ ਗਤਨ ਦਿਤਾਉਣ ਦੇ ਇਸੇ ਬੰਦ ਰਹੇ ਨਹੀਂ ਸਹਿਮਤੀ ਦਿੰਦੇ ਹਾਂ ਮੌਜੂਦਾ ਸਮੇਂ ਇੱਕ ਰੁਕਸਗਤਰੀ ਅਨਸਾਰ ਦੀ ਲੋੜ ਏਕਾ ਪ੍ਰਾਪਤੀ ਦੇ ਰਾਹੀਆਂ ਵੇਚੀਆਂ ਨੂੰ ਕਾਂਦ ਰਾਪਿਆ ਸੱਦਾ ਦਿੱਤਾ ਜਾਂਦਾ ਹੈ ਕਿ ਸਮੂਹ ਕਿਸਾਨਾਂ ਦਾ ਉਹ ਜੀਵੀ ਵਰਗ ਹੋਰ ਲੋਕਾਂ ਕਹਤੇ ਸੀ ਚੱਪੀਆਂ ਇਸ ਨੂੰ ਨੇਪਰੇ ਚਾੜਨ ਲਈ ਸਰਕਾਰ ਮਹਾਰ ਬਣਾਉਣ ਵੱਲ ਸੰਯੁਕਤ ਮੋਰਚਾ ਭਾਰ ਇਹ ਮਤੇ ਨੂੰ ਸਾਰੀ ਜਨ ਫਤਗਦਾ ਜਿਹੜੀ ਹੱਥ ਖੜੇ ਪਾਸ ਕਰਦੇ ਮੈਂ ਨਾਲ ਹੱਥ ਵਿੱਚ ਬਾਤ ਕਰਦੇ ਨਾਲ ਨਾਲ ਦੇ कमेटी मैबर अगरि प्रोग्राम बारे असीं गान कण